Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਅੱਜ ਪਹੁੰਚਿਆ ਦੋਰਾਹਾ ਵਿਖੇ, ਜਿੱਥੇ ਹਲਕਾ ਪਾਇਲ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਦੇ ਵੱਲੋਂ ਇੱਕ ਧਾਰਮਿਕ ਮੁਕਾਬਲਾ ਕਰਵਾਇਆ ਗਿਆ ਸੀ। ਬੀਤੇ ਦਿਨੀ ਹਲਕਾ ਪਾਇਲ ਦੇ ਤਕਰੀਬਨ ਸੌ ਦੇ ਕਰੀਬ ਜਿਹੜੇ ਸਕੂਲ ਨੇ, ਉਹਨਾਂ ਦੇ ਵਿੱਚੋਂ ਬੱਚਿਆਂ ਨੂੰ ਸਿਲੈਕਟ ਕੀਤਾ ਗਿਆ ਸੀ। ਉਹਨਾਂ ਦੇ ਵਿੱਚ ਪੇਪਰ ਲਿਆ ਗਿਆ ਸੀ, ਧਾਰਮਿਕ ਮੁਕਾਬਲਾ ਕਰਵਾਇਆ ਗਿਆ ਸੀ ਸਕੂਲ ਪੱਧਰੀ, ਜਿਹਦੇ ਵਿੱਚ ਸੌ ਦੇ ਕਰੀਬ ਸਕੂਲ ਨੇ ਜਿਹੜੇ ਉਹ ਸ਼ਾਮਲ ਹੋਏ ਸੀ ਤੇ ਉਹਦਾ ਅੱਜ ਸਨਮਾਨ ਸਮਾਰੋਹ ਅ, ਦੁਰਾਹਾ ਵਿਖੇ ਰੱਖਿਆ ਗਿਆ ਸੀ ਤੇ ਜਿਸ ਦੇ ਵਿੱਚ ਪਹਿਲਾਂ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਆਰੰਭ ਕਰਵਾਏ ਗਏ ਸਨ, ਪਾਠ ਕੀਤੇ ਗਏ। ਉਸ ਤੋਂ ਬਾਅਦ ਅ, ਸਨਮਾਨ ਸਮਾਰੋਹ ਕੀਤਾ ਗਿਆ ਸੀ ਤੇ ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਗਿਆਨੀ ਹਰਪਾਲ ਸਿੰਘ, ਹੈੱਡ ਗ੍ਰੰਥੀ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਅ, ਸੁੱਚਾ ਜਿਹਾ ਕਦਮ ਹੈ, ਬੜੀ ਨਿਰਮਲ ਭਾਵਨਾ ਦੇ ਨਾਲ ਪ੍ਰਾਇਮਰੀ ਸਕੂਲਾਂ ਦੇ ਵਿੱਚ ਪਹੁੰਚ ਕਰਕੇ ਇੱਕ ਸੌ ਛੇ ਸਕੂਲਾਂ ਦੇ ਅੰਦਰ ਅਪਰੋਚ ਕੀਤੀ ਔਰ ਉਹ ਨੰਨੇ ਨੰਨੇ ਬੱਚੇ ਜਿਹੜੇ ਮੈਨੂੰ ਕਈ ਵਾਰੀ ਤੇ ਐਂ ਲੱਗਦਾ ਵੀ ਸਾਡੇ ਹਾਈ ਫਾਈ ਸਮਾਜ ਨਾਲੋਂ ਬਹੁਤ ਜਿਵੇਂ ਦੂਰੀ ਤੇ ਬੈਠੇ ਹੋਣ, ਉਹਨਾਂ ਬੱਚਿਆਂ ਨੂੰ ਜਿਵੇਂ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਜੀ ਨੇ, ਉਹਨਾਂ ਦੀ ਸਾਰੀ ਟੀਮ ਨੇ ਪਹੁੰਚ ਕਰਕੇ, ਇਹ ਆਦਰਸ਼ਕ ਦਿਹਾੜੇ ਨੇ ਸਾਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਔਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਅੱਜ ਸਭ ਤੋਂ ਵੱਡੀ ਕਮਾਲ ਦੀ ਗੱਲ ਹੈ ਕਿ ਅਮਰੀਕਾ ਦੀ ਪਾਰਲੀਮੈਂਟ ਦੇ ਅੰਦਰ ਸਫਰੇ ਸ਼ਹਾਦਤ ਦੀ ਗੂੰਜ ਪਈ ਹੈ ਔਰ ਉਹਨਾਂ ਦੇ ਰਿਕਾਰਡ ਦੇ ਅੰਦਰ ਉਹ ਦਰਜ ਹੋਈ ਹੈ ਸਫਰੇ ਸ਼ਹਾਦਤ ਦੀ ਸਾਰੀ ਕਿਰਿਆ, ਔਰ ਉਹਦੇ 'ਚ ਉਹਨਾਂ ਨੇ ਬਕਾਇਦਾ ਦਰਜ ਕੀਤਾ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲਹਿਰ ਜਿਹੜੀ ਹੈ ਉਹ ਮਤਲਬ ਸਾਡੇ ਸੇਵਾਦਾਰਾਂ ਵੱਲੋਂ ਨਾਲ ਲਿਖ ਕੇ ਵੀ ਉਹਨਾਂ ਨੇ ਦਰਜ ਕੀਤੀ ਚਲਾਈ ਹੈ। ਤੋ ਸਰਦਾਰ ਮਨਵਿੰਦਰ ਸਿੰਘ ਜੀ ਉਸ ਲਹਿਰ ਦਾ ਹਿੱਸਾ ਨੇ, ਨਾਲ ਚੱਲਦੇ ਨੇ, ਸੇਵਾਵਾਂ ਨਿਭਾਉਂਦੇ ਨੇ, ਜ਼ਿੰਮੇਵਾਰੀਆਂ, ਤੇ ਉਹ ਸਕੂਲ ਸਕੂਲ ਤੱਕ ਪਹੁੰਚ ਕਰਕੇ ਜਿਵੇਂ ਬੱਚਿਆਂ ਨੂੰ ਜੋੜਨ ਦਾ ਯਤਨ ਕੀਤਾ ਗਿਆ, ਇਹ ਬਾਕੀ ਸਾਰੇ ਪੰਜਾਬ ਲਈ ਪ੍ਰੇਰਨਾ ਸਰੋਤ ਹੈ ਕਿ ਜੇ ਵਾਕਈ ਸਾਂਭਣਾ ਹੈ ਇਸ ਸਮਾਜ ਨੂੰ, ਇਹ ਭਵਿੱਖ ਨੂੰ, ਤੇ ਇਹ ਇਹ ਜਿਹੜੀ ਪਨੀਰੀ ਹੈ ਇਹਨੂੰ ਹੀ ਪਿਉਂਦ ਕਰਨਾ ਪਏਗਾ, ਫਿਰ ਚੰਗੇ ਜਿਹੜਾ ਉਹ ਫਲ ਪ੍ਰਾਪਤ ਹੋ ਸਕੇਗਾ। ਤੇ ਇਹ ਬਹੁਤ ਮੁਬਾਰਕ ਕਦਮ ਹੈ ਸਾਰੀ ਟੀਮ ਦਾ, ਸਾਰੇ ਹਲਕੇ ਦੇ ਜਿਹੜੇ ਸਹਿਯੋਗੀ ਨੇ ਅਹ ਸਰਦਾਰ ਮਨਿੰਦਰ ਸਿੰਘ ਜੀ ਹੋਰਾਂ ਦੇ, ਸਾਰਿਆਂ ਦਾ ਬਹੁਤ ਧੰਨਵਾਦ ਜੀ।
ਇੱਕ ਅ, ਛੋਟਾ ਜਿਹਾ ਸਵਾਲ ਹੈ ਜੀ, ਆ ਜਿਹੜੇ ਆਪਣੇ ਸਿੱਖ ਬੱਚੇ ਹੈਗੇ ਆ, ਉਹਨਾਂ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੀ ਮੰਗ ਵੀ ਹੈਗੀ ਆ, ਜਿਹੜੇ ਪ੍ਰਬੰਧਕ ਨੇ ਆਪਣੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਵੱਲੋਂ ਕੀ ਉਪਰਾਲੇ ਕੀਤੇ ਜਾਣ?
ਨਹੀਂ, ਮੈਂ ਸਮਝਦਾ ਵੀ ਜਿਹੜੇ ਜਿਹੜੇ ਚੰਗੇ ਉਦਮ ਨੇ ਉਹਦੇ 'ਚ ਇਹ ਨਹੀਂ ਆ ਵੀ ਸਿੱਖ ਇਹ ਗੱਲ ਤੇ ਗੁਣਾਂ ਦੀ ਹੈ ਨਾ, ਸੱਚ ਦਾ, ਧਰਮ ਦਾ, ਨਿਆਂ ਦਾ ਤੇ ਨਸ਼ਿਆਂ ਤੋਂ ਬਚਣ ਦਾ, ਇਮਾਨਦਾਰੀ ਦਾ। ਉਹ ਗੁਣ ਇੱਕ ਫਿਰਕੇ ਵਾਸਤੇ ਨਹੀਂ। ਸੱਚ ਜਦੋਂ ਗੁਰੂ ਨਾਨਕ ਸਾਹਿਬ ਕਹਿੰਦੇ ਨਾ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਮਤਲਬ ਕਾਈਂਡਨੈਸ ਹੋਵੇ, ਕਰੈਕਟਰ ਹੋਵੇ, ਸੱਚ ਹੋਵੇ, ਉਹ ਉਹ ਉੱਤਮ ਗੁਣ ਕਿਸੇ ਫਿਰਕੇ ਵਾਸਤੇ ਨਹੀਂ ਹੈ, ਉਹ ਸਾਰੀ ਮਨੁੱਖਤਾ ਵਾਸਤੇ ਹੈ। ਦਇਆ ਹਰ ਫਿਰਕੇ ਦੇ ਬੰਦੇ 'ਚ ਚਾਹੀਦੀ ਹੈ, ਸੱਚ ਹਰ ਫਿਰਕੇ ਦੇ ਬੰਦੇ 'ਚ ਚਾਹੀਦੀ ਹੈ, ਕਾਈਂਡਨੈਸ ਹਰ ਫਿਰਕੇ ਦੇ ਬੰਦੇ 'ਚ ਚਾਹੀਦੀ ਹੈ। ਸੋ ਇੱਥੇ ਗੱਲ ਫਿਰਕਿਆਂ ਤੋਂ ਉੱਪਰ ਉੱਠ ਕੇ ਜ਼ਰੂਰੀ ਹੈ ਕਿ ਇਹ ਗੁਣ ਸਾਰਿਆਂ ਦੇ ਹਿਰਦੇ 'ਚ ਪਹੁੰਚ ਸਕਣ।
ਜੋੜੀਆਂ ਇਸ ਵੇਲੇ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਗਿਆਸਪੁਰਾ ਸਾਹਿਬ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਫਤਿਹ ਜੀ, ਵਾਹਿ ਖਾਲਸਾ, ਵਾਹਿ ਫਤਿਹ ਜੀ।
ਖਾਲਸਾ ਜੀ, ਇਹ ਵਿਚਾਰ ਕਿਸ ਤਰ੍ਹਾਂ ਬਣਿਆ ਕਿ ਵੀ ਅ, ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ ਜਾਵੇ ਜੀ?
ਦੇਖੋ, ਅ, ਜਦੋਂ ਤੋਂ ਦੋ ਹਜ਼ਾਰ ਗਿਆਰਾਂ ਤੋਂ ਜਦੋਂ ਜੌਬ ਤੋਂ ਕੱਢਿਆ ਸੀ ਹੋਂਦ ਚੱਲੜ ਦਾ ਜਦੋਂ ਮਾਮਲਾ ਉਠਾਇਆ ਸੀ, ਉਸ ਟਾਈਮ ਤੋਂ ਹੀ ਅਸੀਂ ਪਹਿਲਾਂ ਅ, ਗਿਆਸਪੁਰ ਰਹਿੰਦੇ ਹੋਏ ਉੱਥੇ ਅ, ਤਕਰੀਬਨ ਕੋਈ ਇੱਦਾਂ ਦਾ ਗੁਰੂ ਘਰ ਨਹੀਂ ਹੈ ਜਿੱਥੇ ਅਸੀਂ ਬੱਚਿਆਂ ਦੇ ਧਾਰਮਿਕ ਮੁਕਾਬਲੇ, ਦਸਤਾਰ ਮੁਕਾਬਲੇ ਨਾ ਕਰਾਏ ਹੋਣ।
ਜੀ, ਜੀ, ਜੀ ਜੀ।
ਤੇ ਉਸ ਤੋਂ ਬਾਅਦ ਪਰਮਾਤਮਾ ਨੇ ਅ, ਤਾਕਤ ਦਿੱਤੀ, ਤੁਸੀਂ ਸਾਰਿਆਂ ਨੇ ਆਸ਼ੀਰਵਾਦ ਦਿੱਤਾ ਤੇ ਪੈਲ ਹਲਕੇ ਦੇ ਵਿੱਚ ਵੀ, ਕਿਉਂਕਿ ਜੇ ਅਸੀਂ ਵਾਕਿਆ ਹੀ ਆਪਣੀ ਪਨੀਰੀ ਨੂੰ ਸੰਭਾਲਣਾ ਤਾਂ ਸਾਨੂੰ ਅੱਜ ਲੋੜ ਹੈ ਕਿ ਅਸੀਂ ਗੁਰਬਾਣੀ ਦੇ ਲੰਗਰ ਲਾਈਏ। ਅੱਜ ਲੋੜ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜੀਏ, ਗੁਰ ਇਤਿਹਾਸ ਦੇ ਨਾਲ ਜੋੜੀਏ। ਤੇ ਜਿਹੜਾ ਬੱਚਾ ਗੁਰ ਇਤਿਹਾਸ ਦੇ ਨਾਲ ਜੁੜਿਆ ਹੋਊਗਾ, ਜਿਹੜਾ ਬੱਚਾ ਗੁਰਬਾਣੀ ਦੇ ਨਾਲ ਜੁੜਿਆ ਹੋਊਗਾ, ਜਿਹਨਾਂ ਨੂੰ ਪੰਜ ਬਾਣੀਆਂ ਦਾ ਨਿਤਨੇਮ ਕੰਠ ਹੋਊਗਾ, ਮੈਂ ਦਾਅਵੇ ਨਾਲ ਕਹਿਣਾ ਕਿ ਉਹ ਬੱਚਾ ਕਦੇ ਵੀ ਗਲਤ ਪਾਸੇ ਨਹੀਂ ਜਾ ਸਕਦਾ। ਜੇ ਅੱਜ ਸਾਡੀ ਨੌਜਵਾਨੀ ਨਸ਼ਿਆਂ ਵੱਲ ਜਾ ਰਹੀ ਹੈ ਤਾਂ ਕਿਤੇ ਨਾ ਕਿਤੇ ਉਹ ਧਰਮ ਪੱਖੋਂ ਅ, ਟੁੱਟਣ ਕਰਕੇ ਇਸ ਇਹ ਨੌਬਤ ਤੇ ਆਈ ਹੋਈ ਹੈ ਗੱਲ। ਸੋ ਇਸ ਲਈ ਸਾਨੂੰ ਸਾਰਿਆਂ ਨੂੰ, ਇਸ ਲਈ ਜੇ ਆਪਣੀ ਅਸੀਂ ਪਨੀਰੀ ਨੂੰ ਬਚਾਉਣਾ ਤਾਂ ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਹੋਈਏ। ਜੇ ਕੋਈ ਅ, ਹਿੰਦੂ ਧਰਮ ਨੂੰ ਮੰਨਦਾ ਹੈ, ਮੁਬਾਰਕ ਹੈ, ਉਹ ਆਪਣੇ ਹਿੰਦੂ ਧਰਮ 'ਚ ਪੱਕਾ ਹੋਵੇ। ਜੇ ਸਿੱਖ ਹੈ ਤੇ ਸਿੱਖ ਧਰਮ ਦੇ ਵਿੱਚ ਪੱਕਾ ਹੋਵੇ, ਜੇ ਕੋਈ ਮੁਸਲਮਾਨ ਹੈ ਤੇ ਆਪਣੇ ਧਰਮ ਦੇ ਵਿੱਚ ਪੱਕਾ ਹੋਵੇ। ਜਿਹੜਾ ਧਰਮੀ ਮਨੁੱਖ ਹੈ ਉਹ ਕਦੇ ਵੀ ਗਲਤ ਰਾਹ ਦੇ ਉੱਤੇ ਨਹੀਂ ਜਾ ਸਕਦਾ।
ਅ, ਤੁਸੀਂ ਨਸ਼ੇ ਦੀ ਗੱਲ ਕੀਤੀ ਹੈ। ਅ, ਮੇਰਾ ਮੰਨਣਾ ਇਹ ਹੈ, ਆਪਾਂ ਜਿਹੜੇ ਸਿੱਖ ਹਾਂ ਸਾਰੇ ਇਹ ਸੋਚਦੇ ਹਾਂ ਕਿ ਵੀ ਜਿਹੜੇ ਇਹ ਅਖੀਰਲਾ ਪੰਦਰਵਾੜਾ ਦਸੰਬਰ ਮਹੀਨੇ ਦਾ, ਇਹ ਸਾਡੇ ਲਈ ਬਹੁਤ ਮਹੱਤਵ ਰੱਖਦਾ ਹੈ। ਤੁਹਾਨੂੰ ਲੱਗਦਾ ਵੀ ਪੰਜਾਬ ਸਰਕਾਰ ਦੇ ਵੱਲੋਂ ਕਿਤੇ ਨਾ ਕਿਤੇ ਨਸ਼ੇ ਨੂੰ ਇਹ ਇਹ ਪੰਦਰਾਂ ਦਿਨਾਂ ਦੇ ਲਈ ਬੰਦ ਕਰ ਦੇਣਾ ਚਾਹੀਦਾ, ਡਰਾਈ ਡੇ, ਮਤਲਬ ਡਰਾਈ ਘੋਸ਼ਿਤ ਕਰਨਾ ਚਾਹੀਦਾ ਸਟੇਟ ਨੂੰ?
ਦੇਖੋ, ਅ, ਮੈਂ ਤਾਂ ਕਹਿੰਦਾ ਵੀ ਸਾਡੇ ਸਿੱਖਾਂ ਦੇ ਲਈ ਹਰੇਕ ਦਿਨ ਹੀ ਡਰਾਈ ਹੋਣਾ ਚਾਹੀਦਾ, ਜੋ ਮੇਰੀ ਆਪਣੀ ਨਿੱਜੀ ਰਾਏ ਆ।
ਜੀ ਜੀ।
ਕਿਉਂਕਿ ਅ, ਕੋਈ ਇਹ ਨਹੀਂ ਹੈ ਕਿ ਕੋਈ ਫਲਾਨੇ ਦਿਨ, ਕੋਈ ਕਹਿੰਦਾ ਮੈਂ ਮੰਗਲਵਾਰ ਨੂੰ ਨਹੀਂ ਕਰਦਾ, ਕੋਈ ਕਹਿੰਦਾ ਮੈਂ ਬੁੱਧਵਾਰ ਨੂੰ ਨਹੀਂ ਕਰਦਾ, ਕੋਈ ਕਹਿੰਦਾ ਇਹ ਪੰਦਰਾਂ ਦਿਨ ਨਹੀਂ ਕਰਨੇ ਨੋ।
ਜੀ।
ਜੇ ਅਸੀਂ ਵਾਕਈ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਹਾਂ ਤਾਂ ਸਾਨੂੰ ਸਾਡੇ ਲਈ ਤਿੰਨ ਸੌ ਪੈਂਹਠ ਦਿਨ ਹੀ ਇਹ ਪੰਦਰਾਂ ਦਿਨਾਂ ਵਾਂਗੂ ਸਾਨੂੰ ਰੱਖਣਾ ਚਾਹੀਦਾ ਤੇ ਸਾਨੂੰ ਸਾਰਿਆਂ ਨੂੰ ਆਪਾ ਚੀਨ ਕੇ ਦੇਖੋ, ਜੇ ਅਸੀਂ ਆਪਣੇ ਅੰਦਰ ਝੀ ਝਾਤ ਮਾਰੀਏ, ਆਪਣੇ ਅੰਦਰ ਦੇਖੀਏ ਕਿ ਕੀ, ਕਿਉਂਕਿ ਗੁਰੂ ਸਾਹਿਬ ਨੇ ਸਾਡੇ ਵੱਲ ਹੀ ਦੇਖ ਕੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਜੀ।
ਕੀ ਅਸੀਂ ਵਾਕਿਆ ਹੀ ਜਦੋਂ ਅਸੀਂ ਸ਼ਕਲ ਦੇਖਦੇ ਹਾਂ ਕਿ ਸਾਡੇ ਵਿੱਚੋਂ ਅਜੀਤ ਸਿੰਘ ਦਿਖਦਾ, ਕਿ ਸਾਡੇ ਵਿੱਚੋਂ ਜੁਝਾਰ ਸਿੰਘ ਦਿਖਦਾ, ਕਿ ਸਾਡੇ ਵਿੱਚੋਂ ਜੋਰਾਵਰ ਸਿੰਘ ਦਿਖਦਾ, ਕਿ ਅਸੀਂ ਉਹਨਾਂ ਆਦਰਸ਼ਾਂ ਤੇ ਕੀ ਚੱਲ ਰਹੇ ਹਾਂ? ਤੇ ਇਸ ਲਈ ਜਿਹੜੇ ਉਹਨਾਂ ਆਦਰਸ਼ਾਂ ਤੇ ਚੱਲ ਰਹੇ ਆ, ਉਹਨਾਂ ਲਈ ਤਾਂ ਮੈਨੂੰ ਲੱਗਦਾ ਕਿ ਹਮੇਸ਼ਾ ਹੀ ਸ਼ਰਾਬ ਬੰਦੀ ਹੈ। ਤੇ ਇਸ ਲਈ ਅਸੀਂ ਆਪਣੇ ਅੰਦਰ ਗੁਣ ਪੈਦਾ ਕਰੀਏ, ਆਪਣੀ ਆਪਣੀ ਨੌਜਵਾਨੀ ਨੂੰ ਸੰਭਾਲੀਏ, ਅਸੀਂ ਆਪਣੇ ਆਪ ਨੂੰ ਸੰਭਾਲੀਏ। ਸਭ ਤੋਂ ਪਹਿਲਾਂ ਅਸੀਂ ਆਪਣੇ ਆਪ ਨੂੰ ਸੰਭਾਲੀਏ, ਫਿਰ ਆਪਣੇ ਬੱਚਿਆਂ ਨੂੰ ਸੰਭਾਲੀਏ, ਫਿਰ ਅਸੀਂ ਆਪਣੇ ਪਰਿਵਾਰ ਨੂੰ ਸੰਭਾਲੀਏ ਤੇ ਫਿਰ ਅਸੀਂ ਆਪਣੇ ਜਿਹੜਾ ਹੈਗਾ ਆਲਾ ਦੁਆਲਾ ਉਸ ਨੂੰ ਸੰਭਾਲੀਏ। ਸੋ ਇਸ ਲਈ ਅੱਜ ਲੋੜ ਹੈ ਸਾਨੂੰ ਸਾਰਿਆਂ ਨੂੰ ਕਿ ਜਿਹੜਾ ਇਹ ਨਸ਼ੇ ਆ, ਚਾਹੇ ਉਹ ਸ਼ਰਾਬ ਦਾ ਹੀ ਕਿਉਂ ਨਾ, ਕਿਉਂਕਿ ਅੱਜ ਮੈਨੂੰ ਲੱਗਦਾ ਕਿ ਪੰਜਾਬੀ ਜਿਹੜੇ ਆ ਉਹ ਸ਼ਰਾਬ ਦੇ ਨਸ਼ੇ ਨੂੰ ਨਸ਼ਾ ਨਹੀਂ ਮੰਨਦੇ। ਤੋ ਇਹ ਬੜੀ ਮਾੜੀ ਜਿਹੜੀ ਰੀਤ ਹੈ ਸਾਡੇ ਸਮਾਜ ਦੇ ਵਿੱਚ ਚੱਲ ਪਈ ਆ। ਬਹੁਤ ਵੱਡੇ ਗੁਰਸਿੱਖ ਹੋਣਗੇ, ਗੁਰਮੁਖ ਹੋਣਗੇ, ਜਦੋਂ ਤੁਸੀਂ ਉਹਨਾਂ ਦੀਆਂ ਵਿਆਹਾਂ ਦੀਆਂ ਪਾਰਟੀਆਂ ਦੇਖੋਗੇ, ਮੈਂ ਵੀ ਜਾਂਦਾ ਦੇਖਦਾ ਮੈਂ, ਤੇ ਉੱਥੇ ਜਿਹੜੇ ਖੁੱਲ੍ਹੇ ਦੌਰ ਆ ਉਸ ਟਾਈਮ ਪਤਾ ਲੱਗਦਾ ਕਿ ਇਹ ਕਿੱਥੇ ਕੁ ਖੜ੍ਹੇ ਆ, ਇਹਨਾਂ ਦੇ ਅੰਦਰ ਗੁਰਸਿੱਖੀ ਕਿੰਨੀ ਕੁ ਆ। ਉਦੋਂ ਤੁਹਾਡੇ ਕੋਈ ਨਾ ਘਰ ਦੇ ਵਿੱਚ ਕੋਈ ਪ੍ਰੋਗਰਾਮ ਹੋਵੇ ਤੇ ਫੇਰ ਪਤਾ ਲੱਗਦਾ ਕਿ ਇਹ ਬੰਦਾ ਕਿੰਨਾ ਕੁ ਗੁਰੂ ਘਰ ਦੇ ਨਾਲ ਜੁੜਿਆ, ਕਿੰਨਾ ਕੁ ਗੁਰਸਿੱਖੀ ਦੇ ਨਾਲ ਜੁੜਿਆ, ਕਿੰਨਾ ਕੁ ਧਰਮੀ ਆ। ਤੇ ਮੈਨੂੰ ਲੱਗਦਾ ਕਿ ਮੇਰੇ ਵਰਗੇ ਬਸ ਐਵੇਂ ਹੀ ਲਿਫਾਫੇ ਤੁਰੇ ਫਿਰਦੇ ਆ ਅਸੀਂ ਇੱਥੇ।
ਬਹੁਤ ਬਹੁਤ ਧੰਨਵਾਦ। ਇਹ ਸਨ ਮਨਵਿੰਦਰ ਸਿੰਘ ਗਿਆਸਪੁਰਾ, ਜਿਨ੍ਹਾਂ ਦੇ ਵੱਲੋਂ ਨਸ਼ੇ ਨੂੰ ਲੈ ਕੇ ਇੱਕ ਵੱਡੀ ਗੱਲ ਕਹੀ ਗਈ ਹੈ ਤੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਇੱਕ ਵੱਡੀ ਗੱਲ ਕਹੀ ਗਈ ਹੈ, ਕਿਉਂਕਿ ਗਿਆਸਪੁਰਾ ਸਾਹਿਬ ਵੱਲੋਂ ਇੱਥੇ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ ਜਿਸ ਦੇ ਵਿੱਚ ਇਹਨਾਂ ਵੱਲੋਂ ਤਕਰੀਬਨ ਸੌ ਦੇ ਕਰੀਬ ਜਿਹੜੇ ਸਕੂਲ ਸੀ ਉਹਨਾਂ ਨੂੰ, ਉਹਨਾਂ ਦੇ ਵਿੱਚੋਂ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਪੇਪਰ ਲਿਆ ਗਿਆ ਤੇ ਅੱਜ ਸਨਮਾਨਿਤ ਸਮਾਰੋਹ ਰੱਖਿਆ ਗਿਆ ਸੀ ਬੱਚਿਆਂ ਦੇ ਲਈ ਤੇ ਸੌ ਦੇ ਕਰੀਬ ਜਿਹੜਾ ਹਲਕਾ ਪਾਇਲ ਦਾ ਸਕੂਲ ਸੀ, ਸਰਕਾਰੀ ਪ੍ਰਾਇਮਰੀ ਸਕੂਲ, ਉਹਨਾਂ ਦੇ ਬੱਚਿਆਂ ਨੂੰ ਸੱਦਿਆ ਗਿਆ ਸੀ ਇੱਥੇ। ਤੇ ਇਦਾਂ ਦੀਆਂ ਖਬਰਾਂ ਦੇ ਲਈ ਤੁਸੀਂ ਸਾਡੇ ਨਾਲ ਬਣੇ ਰਹੋ। ਧੰਨਵਾਦ।